ਬੇਟਾ, ਲਾਈਫ ਜੈਕਟ ਪਾਈ ਜਾਓ। ਜਿਹਨੂੰ ਡਰ ਲੱਗਾ ਅੰਦਰ ਬੈਠ ਜਾਓ ਥੋੜਾ ਜਿਹਾ ਬੇਟਾ, ਕੋਈ ਗੱਲ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਵੇਂ ਆਪ ਜੀ ਨੂੰ ਪਤਾ, ਪੰਜਾਬ ਇੱਕ ਵਾਰੀ ਫੇਰ ਹੜ੍ਹਾਂ ਦੀ ਮਾਰ ਹੇਠ ਆ ਗਿਆ। ਸੋ ਅੱਜ ਅਸੀਂ ਆਪਣੀ ਇੱਕ ਟੀਮ ਲੈ ਕੇ ਗੁਰਦਾਸਪੁਰ ਜ਼ਿਲ੍ਹੇ ਵਿੱਚ ਪਹੁੰਚੇ ਸੀ। ਗੁਰਦਾਸਪੁਰ ਜ਼ਿਲ੍ਹੇ ਵਿੱਚ ਰਾਤ ਨੂੰ ਰਾਵੀ ਦੇ ਵਿੱਚ ਕਾਫੀ ਪਾਣੀ ਆ ਗਿਆ, ਜਿਸ ਦੇ ਆਉਣ ਦੇ ਕਰਕੇ ਸੌਆਂ ਹੀ ਪਿੰਡ ਜਿਹੜੇ ਨੇ ਉਹ ਪਾਣੀ ਦੀ ਮਾਰ ਹੇਠ ਫਿਰ ਤੋਂ ਦੁਬਾਰਾ ਤੋਂ ਆ ਚੁੱਕੇ ਨੇ। ਸੋ ਜੋ ਤੁਸੀਂ ਅੱਜ ਇਹ ਜਗ੍ਹਾ ਦੇਖ ਰਹੇ, ਪਿੰਡ ਦਾ ਨਾਂ ਦਮੂੜੀ, ਇੱਥੇ ਇੱਕ ਜਵਾਹਰ ਨਵੋਦਿਆ ਸਕੂਲ ਚੱਲਦਾ, ਜਿਸ ਦੇ ਵਿੱਚ 400 ਦੇ ਕਰੀਬ ਬੱਚਾ, 150 ਦੇ ਕਰੀਬ ਇੱਥੋਂ ਦਾ ਸਟਾਫ, 550 ਦੇ ਕਰੀਬ ਜਿਹੜੇ ਇੱਥੇ ਬੱਚੇ ਔਰ ਸਟਾਫ ਜਿਹੜਾ ਇੱਥੋਂ ਦਾ ਉਹ ਫਸਿਆ ਹੋਇਆ। ਸੋ ਖਾਲਸਾ ਏਡ ਦੀ ਟੀਮ ਤੱਕ ਇਹਨਾਂ ਨੇ ਪਹੁੰਚ ਕੀਤੀ ਸੀ ਕਿ ਇਹਨਾਂ ਦਾ ਫੋਨ ਸਵੇਰੇ ਆਇਆ ਸੀ, ਸੋ ਉਸੇ ਟਾਈਮ ਹੀ ਅਸੀਂ ਆਪਣੀਆਂ ਬੋਟਾਂ ਲੈ ਕੇ ਇੱਥੇ ਪਹੁੰਚ ਗਏ ਸੀ। ਰੈਸਕਿਊ ਆਪਰੇਸ਼ਨ ਜਿਹੜਾ ਉਹ ਇੱਥੋਂ ਸਟਾਰਟ ਕਰ ਦਿੱਤਾ ਹੋਇਆ। ਤੁਸੀਂ ਸਾਹਮਣੇ ਦੇਖ ਰਹੇ ਹੋ, ਉੱਪਰ ਛੱਤਾਂ ਦੇ ਉੱਪਰ ਬੱਚੇ ਚੜੇ ਹੋਏ। ਬੱਚੇ, ਕਦੋਂ ਦਾ ਪਾਣੀ ਆਇਆ ਹੋਇਆ ਇੱਥੇ? 9 ਵਜੇ ਦਾ। ਤੇ ਕਿਵੇਂ ਅਨਸੇਫ ਮਹਿਸੂਸ ਕਰ ਰਹੇ ਜੀ ਆਪਣੇ ਆਪ ਨੂੰ? ਕੀ ਕਰਦਾ, ਇੱਥੋਂ ਚਲੇ ਜਾਈਏ ਘਰ? ਕੋਈ ਗੱਲ ਨਹੀਂ, ਘਬਰਾਉਣਾ ਤੁਸੀਂ, ਖਾਲਸਾ ਏਡ ਆ ਗਈ ਆ, ਤੁਹਾਨੂੰ ਸਾਰਿਆਂ ਨੂੰ ਇੱਥੋਂ ਲੈ ਕੇ ਜਾਵਾਂਗੇ ਅਸੀਂ। ਸ਼ਾਮ ਤੱਕ ਇੱਥੇ ਹੀ ਆ ਤੁਹਾਡੇ ਕੋਲ, ਜਦ ਤੱਕ ਤੁਹਾਨੂੰ ਇੱਥੋਂ ਲੈ ਕੇ ਨਹੀਂ ਚਲੇ ਜਾਂਦੇ। ਵਾਰੀ-ਵਾਰੀ ਬੱਚਿਆਂ ਨੂੰ 10-10, 15-15 ਕਰਕੇ ਅਸੀਂ ਲੈ ਕੇ ਜਾਈ ਜਾਵਾਂਗੇ, ਠੀਕ ਹੈ? ਘਬਰਾਉਣਾ ਨਹੀਂ, ਰੋਟੀ ਪਾਣੀ ਖਾਓ ਤੁਸੀਂ, ਅਸੀਂ ਤੁਹਾਨੂੰ ਲਈ ਜਾਵਾਂਗੇ ਵਾਰੀ-ਵਾਰੀ। ਸੋ ਤੁਸੀਂ ਦੇਖ ਹੀ ਰਹੇ ਹੋ, ਇਹ ਬਹੁਤ ਬੁਰਾ ਹਾਲ ਜਿਹੜਾ ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ ਵੀ ਆ ਹੋ ਚੁੱਕਿਆ ਹੈ। ਪਾਣੀ ਜਿਹੜਾ ਵਾ ਉਹ ਕਰੀਬ ਇੱਥੇ ਵੀ 6 ਤੋਂ 7 ਫੁੱਟ ਜਿਹੜਾ ਹੋ ਚੁੱਕਿਆ। ਹਜ਼ਾਰਾਂ ਹੀ ਏਕੜ ਜ਼ਮੀਨ ਜਿਹੜੀ ਸੀ, ਫਸਲਾਂ ਜਿਹੜੀਆਂ ਸੀਗੀਆਂ ਝੋਨੇ ਦੀਆਂ, ਉਹ ਖਰਾਬ ਹੋ ਚੁੱਕੀਆਂ ਨੇ। ਸੋ ਬਹੁਤ ਹੀ ਦਰਦਨਾਕ ਇੱਕ ਵਾਰੀ ਫਿਰ ਤੋਂ ਜਿਹੜਾ ਭਿਆਨਕ ਸਮਾਂ ਜਿਹੜਾ ਪੰਜਾਬ ਦੇ ਉੱਪਰ ਆ ਚੁੱਕਿਆ, ਪਰ ਇੱਥੋਂ ਦੇ ਲੋਕ ਜਿਹੜੇ ਨੇ ਉਹ ਇਕਜੁੱਟਤਾ ਦਾ ਸਬੂਤ ਜਿਹੜਾ ਉਹ ਦਿਖਾ ਰਹੇ ਨੇ। ਇੱਥੇ ਲਾਗੇ ਦੇ ਪਿੰਡਾਂ ਦੇ ਲੋਕ ਜਿਹੜੇ ਨੇ ਉਹ ਇੱਥੇ ਸਕੂਲ ਦੇ ਵਿੱਚ ਪਹੁੰਚੇ ਹੋਏ ਨੇ, ਉਹ ਵੀ ਸਾਡੀ ਮਦਦ ਕਰ ਰਹੇ ਨੇ ਸੋ ਰੈਸਕਿਊ ਕਰਨ ਦੇ ਵਿੱਚ, ਔਰ ਇੱਥੇ ਜਿਹੜੇ ਬੱਚੇ ਫਸੇ ਨੇ ਉਹਨਾਂ ਨੂੰ ਰਾਸ਼ਨ ਪਾਣੀ, ਪਾਣੀ, ਮਿਨਰਲ ਵਾਟਰ ਵਗੈਰਾ ਦੇਣ ਦੀ ਉਹ ਵੀ ਨਾਲ ਸੇਵਾ ਕਰ ਰਹੇ ਨੇ। ਸੋ ਖਾਲਸਾ ਏਡ ਵੱਲੋਂ ਵੀ ਨਿਰੰਤਰ ਇਹ ਸੇਵਾਵਾਂ ਇਸੇ ਤਰ੍ਹਾਂ ਜਾਰੀ ਨੇ, ਜਦ ਤੱਕ ਇੱਥੋਂ ਸਾਰੇ ਬੱਚਿਆਂ ਨੂੰ ਰੈਸਕਿਊ ਕਰਕੇ ਸੇਫ ਜਗ੍ਹਾ ਨਹੀਂ ਪਹੁੰਚਾਇਆ ਜਾਂਦਾ। ਸੋ ਇਸੇ ਤਰ੍ਹਾਂ ਅਸੀਂ ਤੁਹਾਡੇ ਨਾਲ ਲਾਈਵ ਅਪਡੇਟਸ ਜਿਹੜੀਆਂ ਨੇ ਇੱਥੋਂ ਦੀਆਂ ਗੁਰਦਾਸਪੁਰ ਜ਼ਿਲ੍ਹੇ ਦੀਆਂ ਸਾਂਝੀਆਂ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋ ਗਿਆ ਅਮਨ ਸਾਰੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Swag Punjab Tv. ਸਵੇਰੇ ਤੁਹਾਡੇ ਨਾਲ ਇੱਕ ਖਬਰ ਸ਼ੇਅਰ ਕੀਤੀ ਸੀ ਕਿ ਇੱਕ ਸਕੂਲ ਦੇ ਵਿੱਚ 400 ਦੇ ਕਰੀਬ ਬੱਚੇ, ਜੋ ਕਿ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਪਿੰਡ ਦੀਨਾਨਗਰ ਦੇ ਵਿੱਚ ਨਵੋਦਿਆ ਵਿਦਿਆਲੇ ਸੀ, ਜਿੱਥੇ ਕਿ 400 ਬੱਚੇ ਹੋਸਟਲ ਦੇ ਵਿੱਚ ਅਤੇ ਨਾਲ ਹੀ 40 ਤੋਂ ਵੱਧ ਸਟਾਫ ਸੀ, ਅਤੇ ਹੁਣ ਪਤਾ ਲੱਗਿਆ ਕਿ ਇਹਨਾਂ ਦੀ ਗਿਣਤੀ 550 ਦੇ ਕਰੀਬ ਸੀ, ਜਿਨ੍ਹਾਂ ਨੂੰ ਕਿ ਖਾਲਸੇ ਨੇ, ਯਾਨੀ ਕਿ ਖਾਲਸਾ ਏਡ ਨੇ ਰੈਸਕਿਊ ਕੀਤਾ ਹੈ। ਪ੍ਰਸ਼ਾਸਨ ਦੀ ਕੋਈ ਵੀ ਟੀਮ ਇਸ ਸਕੂਲ ਤੱਕ ਨਹੀਂ ਪਹੁੰਚ ਸਕੀ, ਜਦ ਕਿ ਪੂਰੀ ਵਾਇਰਲ ਵੀ ਨਿਊਜ਼ ਹੋਈ ਹੈ ਸਵੇਰੇ ਕਿ ਇੱਕ ਸਕੂਲ ਦੇ ਵਿੱਚ 450-500 ਬੱਚਾ ਫਸਿਆ ਹੋਇਆ ਹੈ, ਜਿੱਥੇ ਕਿ ਉਹਨਾਂ ਦੇ ਮਾਪੇ ਵੀ ਲਗਾਤਾਰ ਉਹਨਾਂ ਨੂੰ ਉਡੀਕ ਰਹੇ ਸੀ। ਪਰ ਹੁਣ ਖਾਲਸੇ ਨੇ, ਖਾਲਸਾ ਏਡ ਨੇ ਇਹਨਾਂ ਨੂੰ ਰੈਸਕਿਊ ਕੀਤਾ ਅਤੇ ਇਹਨਾਂ ਦੇ ਘਰੋਂ ਘਰ ਪਹੁੰਚਾਉਣ ਦਾ ਵੀ ਪ੍ਰਬੰਧ ਕੀਤਾ ਗਿਆ। ਪਹਿਲਾਂ ਇਹਨਾਂ ਨੂੰ ਖਾਣ ਪੀਣ ਦੇ ਲਈ ਦਿੱਤਾ ਗਿਆ, ਕਿਉਂਕਿ ਲਗਾਤਾਰ ਇਹ ਬੱਚੇ ਇਸ ਸਕੂਲ ਦੇ ਵਿੱਚ ਫਸਟ ਫਲੋਰ ਤੇ ਫਸੇ ਹੋਏ ਸਨ। ਸੋ ਆਓ ਇਸ ਮੌਕੇ ਦੀ ਪੂਰੀ ਵੀਡੀਓ ਵੱਲ ਤੁਹਾਨੂੰ ਲੈ ਚੱਲਦੇ ਹਾਂ। ਹੋਰ ਅਪਡੇਟਸ ਨਾਲ ਅਪ ਟੂ ਡੇਟ ਰਹਿਣ ਦੇ ਲਈ Swag Punjab Tv ਨੂੰ ਹੁਣੇ ਸਬਸਕ੍ਰਾਈਬ ਕਰ ਲੈਣਾ ਜੀ।
ਬੇਟਾ, ਲਾਈਫ ਜੈਕਟ ਪਾਈ ਜਾਓ। ਜਿਹਨੂੰ ਡਰ ਲੱਗਾ ਅੰਦਰ ਬੈਠ ਜਾਓ ਥੋੜਾ ਜਿਹਾ ਬੇਟਾ, ਕੋਈ ਗੱਲ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਵੇਂ ਆਪ ਜੀ ਨੂੰ ਪਤਾ, ਪੰਜਾਬ ਇੱਕ ਵਾਰੀ ਫੇਰ ਹੜ੍ਹਾਂ ਦੀ ਮਾਰ ਹੇਠ ਆ ਗਿਆ। ਸੋ ਅੱਜ ਅਸੀਂ ਆਪਣੀ ਇੱਕ ਟੀਮ ਲੈ ਕੇ ਗੁਰਦਾਸਪੁਰ ਜ਼ਿਲ੍ਹੇ ਵਿੱਚ ਪਹੁੰਚੇ ਸੀ। ਗੁਰਦਾਸਪੁਰ ਜ਼ਿਲ੍ਹੇ ਵਿੱਚ ਰਾਤ ਨੂੰ ਰਾਵੀ ਦੇ ਵਿੱਚ ਕਾਫੀ ਪਾਣੀ ਆ ਗਿਆ, ਜਿਸ ਦੇ ਆਉਣ ਦੇ ਕਰਕੇ ਸੌਆਂ ਹੀ ਪਿੰਡ ਜਿਹੜੇ ਨੇ ਉਹ ਪਾਣੀ ਦੀ ਮਾਰ ਹੇਠ ਫਿਰ ਤੋਂ ਦੁਬਾਰਾ ਤੋਂ ਆ ਚੁੱਕੇ ਨੇ। ਸੋ ਜੋ ਤੁਸੀਂ ਅੱਜ ਇਹ ਜਗ੍ਹਾ ਦੇਖ ਰਹੇ, ਪਿੰਡ ਦਾ ਨਾਂ ਦਮੂੜੀ, ਇੱਥੇ ਇੱਕ ਜਵਾਹਰ ਨਵੋਦਿਆ ਸਕੂਲ ਚੱਲਦਾ, ਜਿਸ ਦੇ ਵਿੱਚ 400 ਦੇ ਕਰੀਬ ਬੱਚਾ, 150 ਦੇ ਕਰੀਬ ਇੱਥੋਂ ਦਾ ਸਟਾਫ, 550 ਦੇ ਕਰੀਬ ਜਿਹੜੇ ਇੱਥੇ ਬੱਚੇ ਔਰ ਸਟਾਫ ਜਿਹੜਾ ਇੱਥੋਂ ਦਾ ਉਹ ਫਸਿਆ ਹੋਇਆ। ਸੋ ਖਾਲਸਾ ਏਡ ਦੀ ਟੀਮ ਤੱਕ ਇਹਨਾਂ ਨੇ ਪਹੁੰਚ ਕੀਤੀ ਸੀ ਕਿ ਇਹਨਾਂ ਦਾ ਫੋਨ ਸਵੇਰੇ ਆਇਆ ਸੀ, ਸੋ ਉਸੇ ਟਾਈਮ ਹੀ ਅਸੀਂ ਆਪਣੀਆਂ ਬੋਟਾਂ ਲੈ ਕੇ ਇੱਥੇ ਪਹੁੰਚ ਗਏ ਸੀ। ਰੈਸਕਿਊ ਆਪਰੇਸ਼ਨ ਜਿਹੜਾ ਉਹ ਇੱਥੋਂ ਸਟਾਰਟ ਕਰ ਦਿੱਤਾ ਹੋਇਆ। ਤੁਸੀਂ ਸਾਹਮਣੇ ਦੇਖ ਰਹੇ ਹੋ, ਉੱਪਰ ਛੱਤਾਂ ਦੇ ਉੱਪਰ ਬੱਚੇ ਚੜੇ ਹੋਏ। ਬੱਚੇ, ਕਦੋਂ ਦਾ ਪਾਣੀ ਆਇਆ ਹੋਇਆ ਇੱਥੇ? 9 ਵਜੇ ਦਾ। ਤੇ ਕਿਵੇਂ ਅਨਸੇਫ ਮਹਿਸੂਸ ਕਰ ਰਹੇ ਜੀ ਆਪਣੇ ਆਪ ਨੂੰ? ਕੀ ਕਰਦਾ, ਇੱਥੋਂ ਚਲੇ ਜਾਈਏ ਘਰ? ਕੋਈ ਗੱਲ ਨਹੀਂ, ਘਬਰਾਉਣਾ ਤੁਸੀਂ, ਖਾਲਸਾ ਏਡ ਆ ਗਈ ਆ, ਤੁਹਾਨੂੰ ਸਾਰਿਆਂ ਨੂੰ ਇੱਥੋਂ ਲੈ ਕੇ ਜਾਵਾਂਗੇ ਅਸੀਂ। ਸ਼ਾਮ ਤੱਕ ਇੱਥੇ ਹੀ ਆ ਤੁਹਾਡੇ ਕੋਲ, ਜਦ ਤੱਕ ਤੁਹਾਨੂੰ ਇੱਥੋਂ ਲੈ ਕੇ ਨਹੀਂ ਚਲੇ ਜਾਂਦੇ। ਵਾਰੀ-ਵਾਰੀ ਬੱਚਿਆਂ ਨੂੰ 10-10 15-15 ਕਰਕੇ ਅਸੀਂ ਲੈ ਕੇ ਜਾਈ ਜਾਵਾਂਗੇ, ਠੀਕ ਹੈ? ਘਬਰਾਉਣਾ ਨਹੀਂ, ਰੋਟੀ ਪਾਣੀ ਖਾਓ ਤੁਸੀਂ, ਅਸੀਂ ਤੁਹਾਨੂੰ ਲਈ ਜਾਵਾਂਗੇ ਵਾਰੀ-ਵਾਰੀ। ਸੋ ਤੁਸੀਂ ਦੇਖ ਹੀ ਰਹੇ ਹੋ, ਇਹ ਬਹੁਤ ਬੁਰਾ ਹਾਲ ਜਿਹੜਾ ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ ਵੀ ਹੋ ਚੁੱਕਿਆ ਹੈ। ਪਾਣੀ ਜਿਹੜਾ ਵਾ ਉਹ ਕਰੀਬ ਇੱਥੇ ਵੀ 6 ਤੋਂ 7 ਫੁੱਟ ਜਿਹੜਾ ਹੋ ਚੁੱਕਿਆ। ਹਜ਼ਾਰਾਂ ਹੀ ਏਕੜ ਜ਼ਮੀਨ ਜਿਹੜੀ ਸੀ, ਫਸਲਾਂ ਜਿਹੜੀਆਂ ਸੀਗੀਆਂ ਝੋਨੇ ਦੀਆਂ, ਉਹ ਖਰਾਬ ਹੋ ਚੁੱਕੀਆਂ ਨੇ। ਸੋ ਬਹੁਤ ਹੀ ਦਰਦਨਾਕ ਇੱਕ ਵਾਰੀ ਫਿਰ ਤੋਂ ਜਿਹੜਾ ਭਿਆਨਕ ਸਮਾਂ ਜਿਹੜਾ ਪੰਜਾਬ ਦੇ ਉੱਪਰ ਆ ਚੁੱਕਿਆ। ਪਰ ਇੱਥੋਂ ਦੇ ਲੋਕ ਜਿਹੜੇ ਨੇ ਉਹ ਇਕਜੁੱਟਤਾ ਦਾ ਸਬੂਤ ਜਿਹੜਾ ਉਹ ਦਿਖਾ ਰਹੇ ਨੇ। ਇੱਥੇ ਲਾਗੇ ਦੇ ਪਿੰਡਾਂ ਦੇ ਲੋਕ ਜਿਹੜੇ ਨੇ ਉਹ ਇੱਥੇ ਸਕੂਲ ਦੇ ਵਿੱਚ ਪਹੁੰਚੇ ਹੋਏ ਨੇ, ਉਹ ਵੀ ਸਾਡੀ ਮਦਦ ਕਰ ਰਹੇ ਨੇ। ਸੋ ਰੈਸਕਿਊ ਕਰਨ ਦੇ ਵਿੱਚ ਔਰ ਇੱਥੇ ਜਿਹੜੇ ਬੱਚੇ ਫਸੇ ਨੇ ਉਹਨਾਂ ਨੂੰ ਰਾਸ਼ਨ ਪਾਣੀ, ਮਿਨਰਲ ਵਾਟਰ ਵਗੈਰਾ ਦੇਣ ਦੀ ਉਹ ਵੀ ਨਾਲ ਸੇਵਾ ਕਰ ਰਹੇ ਨੇ। ਸੋ ਖਾਲਸਾ ਏਡ ਵੱਲੋਂ ਵੀ ਨਿਰੰਤਰ ਇਹ ਸੇਵਾਵਾਂ ਇਸੇ ਤਰ੍ਹਾਂ ਜਾਰੀ ਨੇ, ਜਦ ਤੱਕ ਇੱਥੋਂ ਸਾਰੇ ਬੱਚਿਆਂ ਨੂੰ ਰੈਸਕਿਊ ਕਰਕੇ ਸੇਫ ਜਗ੍ਹਾ ਨਹੀਂ ਪਹੁੰਚਾਇਆ ਜਾਂਦਾ। ਸੋ ਇਸੇ ਤਰ੍ਹਾਂ ਅਸੀਂ ਤੁਹਾਡੇ ਨਾਲ ਲਾਈਵ ਅਪਡੇਟਸ ਜਿਹੜੀਆਂ ਨੇ ਇੱਥੋਂ ਦੀਆਂ ਗੁਰਦਾਸਪੁਰ ਜ਼ਿਲ੍ਹੇ ਦੀਆਂ ਸਾਂਝੀਆਂ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋ ਗਿਆ ਅਮਨ ਸਾਰੇ।
ਕੋਈ ਨਹੀਂ, ਖੁੱਲੀ ਰਹਿਣ ਦੇ।